ਟੁੱਟ ਜਾਂਦੇ ਆ ਬਾਈ, ਬੋਹੜ ਬਚ ਜਾਂਦੇ ਆ, ਕਿਉਂਕਿ ਬੋਹੜਾਂ ਦੀਆਂ ਜੜ੍ਹਾਂ ਲੱਗੀਆਂ ਹੋਈਆਂ ਧਰਤੀ ਨਾਲ, ਜੜ੍ਹਾਂ ਨੂੰ ਕਦੇ ਭੁੱਲਣੀਆਂ ਚਾਹੀਦੀਆਂ। ਸੋ ਧੰਨਵਾਦ ਤੁਹਾਡਾ, ਇੰਨਾ ਪਿਆਰ ਦਿੰਦੇ ਹੋ, ਇੰਨੇ ਫੁੱਲ ਦਿੰਦੇ ਹੋ। ਇੱਕ ਪਾਸੇ ਤਾਂ ਆਹ ਪਿਆ ਆਹ ਪਿਆਰ ਹੈ, ਇੱਕ ਪਾਸੇ ਤਾਂ ਆਹ ਪਿਆਰ ਹੈ, ਦੂਜੇ ਪਾਸੇ ਆ ਨੇ ਅਕਾਲੀ ਨੇ, ਭਾਜਪਾ ਵਾਲੇ ਨੇ, ਕਾਂਗਰਸੀ ਨੇ। ਉਹਨਾਂ ਨਾਲ ਉਹਨਾਂ ਨੂੰ ਜੇ ਉਹਨਾਂ ਨੂੰ ਜੇ ਪਹਿਲੇ ਜੇ ਆਉਂਦੇ ਆਉਂਦੇ ਮੱਥੇ ਲੱਗ ਜਾਣ, ਬੰਦਾ ਮੁੜ ਕੇ ਘਰੇ ਜਾ ਕੇ ਮੱਥਾ ਧੋਂਦਾ, ਕਹਿੰਦਾ ਛੱਡ ਯਾਰ ਪਰੇ, ਕੰਮ ਨਹੀਂ ਬਣਨਾ, ਜਾਂ ਮੂਹਰੇ ਮੱਥੇ ਲੱਗ ਗਏ ਸੀ ਇਹ। ਸੋ ਇਹਨਾਂ ਦਾ ਇਹ ਹੈ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਕਿੱਕਲੀ ਮੈਂ ਨਾ ਅੱਜ ਅੱਜ ਲਿਖੂੰਗਾ, ਅੱਜ ਬਠਿੰਡੇ ਜਾਣਾ ਹੁਣ, ਇਸ ਤੋਂ ਬਾਅਦ ਮੈਂ ਜਾਂਦੇ ਜਾਂਦੇ ਹੁਣ ਲਿਖਣਾ, ਦਿਮਾਗ 'ਚ ਖਿਆਲ ਤਾਂ ਆ ਗਿਆ ਤੇ ਲਿਖੂੰਗਾ ਕਿੱਕਲੀ ਟੂ, ਠੀਕ ਹੈ ਨਾ? ਉਹਦਾ ਇੰਨਾ ਕੁ ਮੈਂ ਸੁਣਾ ਦਿੰਦਾ ਕਿ ਕਿੱਕਲੀ ਕਲੀਰ ਦੀ ਬੜੀ ਬੁਰੀ ਹਾਲਤ ਸੁਖਵੀਰ ਦੀ। ਇਹ ਤੋਂ ਅੱਗੇ ਲਿਖੂੰਗਾ, ਬਸ ਕੱਲ੍ਹ ਨੂੰ ਸੁਣਾ ਦੂੰਗਾ। ਬਹੁਤ ਬਹੁਤ ਧੰਨਵਾਦ। ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਟੁੱਟ ਜਾਂਦੇ ਆ ਬਾਈ, ਬੋਹੜ ਬਚ ਜਾਂਦੇ ਆ, ਕਿਉਂਕਿ ਬੋਹੜਾਂ ਦੀਆਂ ਜੜ੍ਹਾਂ ਲੱਗੀਆਂ ਹੋਈਆਂ ਧਰਤੀ ਨਾਲ, ਜੜ੍ਹਾਂ ਨੂੰ ਕਦੇ ਭੁੱਲਣੀਆਂ ਚਾਹੀਦੀਆਂ। ਸੋ ਧੰਨਵਾਦ ਤੁਹਾਡਾ, ਇੰਨਾ ਪਿਆਰ ਦਿੰਦੇ ਹੋ, ਇੰਨੇ ਫੁੱਲ ਦਿੰਦੇ ਹੋ। ਇੱਕ ਪਾਸੇ ਤਾਂ ਆਹ ਪਿਆ ਆਹ ਪਿਆਰ ਹੈ, ਇੱਕ ਪਾਸੇ ਤਾਂ ਆਹ ਪਿਆਰ ਹੈ, ਦੂਜੇ ਪਾਸੇ ਆ ਨੇ ਅਕਾਲੀ ਨੇ, ਭਾਜਪਾ ਵਾਲੇ ਨੇ, ਕਾਂਗਰਸੀ ਨੇ। ਉਹਨਾਂ ਨਾਲ ਉਹਨਾਂ ਨੂੰ ਜੇ ਉਹਨਾਂ ਨੂੰ ਜੇ ਪਹਿਲੇ ਜੇ ਆਉਂਦੇ ਆਉਂਦੇ ਮੱਥੇ ਲੱਗ ਜਾਣ, ਬੰਦਾ ਮੁੜ ਕੇ ਘਰੇ ਜਾ ਕੇ ਮੱਥਾ ਧੋਂਦਾ, ਕਹਿੰਦਾ ਛੱਡ ਯਾਰ ਪਰੇ, ਕੰਮ ਨਹੀਂ ਬਣਨਾ, ਜਾਂ ਮੂਹਰੇ ਮੱਥੇ ਲੱਗ ਗਏ ਸੀ ਇਹ। ਸੋ ਇਹਨਾਂ ਦਾ ਇਹ ਹੈ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਕਿੱਕਲੀ ਮੈਂ ਨਾ ਅੱਜ ਅੱਜ ਲਿਖੂੰਗਾ, ਅੱਜ ਬਠਿੰਡੇ ਜਾਣਾ ਹੁਣ, ਇਸ ਤੋਂ ਬਾਅਦ ਮੈਂ ਜਾਂਦੇ ਜਾਂਦੇ ਹੁਣ ਲਿਖਣਾ, ਦਿਮਾਗ 'ਚ ਖਿਆਲ ਤਾਂ ਆ ਗਿਆ ਤੇ ਲਿਖੂੰਗਾ ਕਿੱਕਲੀ ਟੂ, ਠੀਕ ਹੈ ਨਾ? ਉਹਦਾ ਇੰਨਾ ਕੁ ਮੈਂ ਸੁਣਾ ਦਿੰਦਾ ਕਿ ਕਿੱਕਲੀ ਕਲੀਰ ਦੀ ਬੜੀ ਬੁਰੀ ਹਾਲਤ ਸੁਖਵੀਰ ਦੀ। ਇਹ ਤੋਂ ਅੱਗੇ ਲਿਖੂੰਗਾ, ਬਸ ਕੱਲ੍ਹ ਨੂੰ ਸੁਣਾ ਦੂੰਗਾ। ਬਹੁਤ ਬਹੁਤ ਧੰਨਵਾਦ। ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਟੁੱਟ ਜਾਂਦੇ ਆ ਬਾਈ, ਬੋਹੜ ਬਚ ਜਾਂਦੇ ਆ, ਕਿਉਂਕਿ ਬੋਹੜਾਂ ਦੀਆਂ ਜੜ੍ਹਾਂ ਲੱਗੀਆਂ ਹੋਈਆਂ ਧਰਤੀ ਨਾਲ, ਜੜ੍ਹਾਂ ਨੂੰ ਕਦੇ ਭੁੱਲਣੀਆਂ ਚਾਹੀਦੀਆਂ। ਸੋ ਧੰਨਵਾਦ ਤੁਹਾਡਾ, ਇੰਨਾ ਪਿਆਰ ਦਿੰਦੇ ਹੋ, ਇੰਨੇ ਫੁੱਲ ਦਿੰਦੇ ਹੋ। ਇੱਕ ਪਾਸੇ ਤਾਂ ਆਹ ਪਿਆ ਆਹ ਪਿਆਰ ਹੈ, ਇੱਕ ਪਾਸੇ ਤਾਂ ਆਹ ਪਿਆਰ ਹੈ, ਦੂਜੇ ਪਾਸੇ ਆ ਨੇ ਅਕਾਲੀ ਨੇ, ਭਾਜਪਾ ਵਾਲੇ ਨੇ, ਕਾਂਗਰਸੀ ਨੇ। ਉਹਨਾਂ ਨਾਲ ਉਹਨਾਂ ਨੂੰ ਜੇ ਉਹਨਾਂ ਨੂੰ ਜੇ ਪਹਿਲੇ ਜੇ ਆਉਂਦੇ ਆਉਂਦੇ ਮੱਥੇ ਲੱਗ ਜਾਣ, ਬੰਦਾ ਮੁੜ ਕੇ ਘਰੇ ਜਾ ਕੇ ਮੱਥਾ ਧੋਂਦਾ, ਕਹਿੰਦਾ ਛੱਡ ਯਾਰ ਪਰੇ, ਕੰਮ ਨਹੀਂ ਬਣਨਾ, ਜਾਂ ਮੂਹਰੇ ਮੱਥੇ ਲੱਗ ਗਏ ਸੀ ਇਹ। ਸੋ ਇਹਨਾਂ ਦਾ ਇਹ ਹੈ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਕਿੱਕਲੀ ਮੈਂ ਨਾ ਅੱਜ ਅੱਜ ਲਿਖੂੰਗਾ, ਅੱਜ ਬਠਿੰਡੇ ਜਾਣਾ ਹੁਣ, ਇਸ ਤੋਂ ਬਾਅਦ ਮੈਂ ਜਾਂਦੇ ਜਾਂਦੇ ਹੁਣ ਲਿਖਣਾ, ਦਿਮਾਗ 'ਚ ਖਿਆਲ ਤਾਂ ਆ ਗਿਆ ਤੇ ਲਿਖੂੰਗਾ ਕਿੱਕਲੀ ਟੂ, ਠੀਕ ਹੈ ਨਾ? ਉਹਦਾ ਇੰਨਾ ਕੁ ਮੈਂ ਸੁਣਾ ਦਿੰਦਾ ਕਿ ਕਿੱਕਲੀ ਕਲੀਰ ਦੀ ਬੜੀ ਬੁਰੀ ਹਾਲਤ ਸੁਖਵੀਰ ਦੀ। ਇਹ ਤੋਂ ਅੱਗੇ ਲਿਖੂੰਗਾ, ਬਸ ਕੱਲ੍ਹ ਨੂੰ ਸੁਣਾ ਦੂੰਗਾ। ਬਹੁਤ ਬਹੁਤ ਧੰਨਵਾਦ। ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ।
Subscribe to One India channel and never miss an update.